Dosanjh ਵਾਲਾ ਕੋਈ ਵੀ ਕੰਮ ਕਰਦਾ ਨਾ, ਉਹਦੇ ਵਿੱਚ ਭਰਪੂਰ ਹੁੰਦਾ ਆ ਐਂਟਰਟੇਨਮੈਂਟ। ਸੋ ਹਾਲ ਹੀ ਦੇ ਵਿੱਚ ਉਹਨਾਂ ਨੇ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਸ਼ੇਅਰ ਕੀਤੀ ਆ, ਜਿਸ ਵਿੱਚ ਉਹ ਕਹਿ ਰਹੇ ਨੇ ਕਿ ਮੇਰੇ ਵੱਲੋਂ ਵੈਜ ਪਾਰਟੀ ਆ ਤੇ ਹਮੇਸ਼ਾ ਵੈਜ ਪਾਰਟੀ ਹੋਊਗੀ ਤੇ ਖਾਓ ਪੀਓ ਐਸ਼ ਕਰੋ ਮਿੱਤਰੋ। ਠੀਕ ਹੈ ਜੀ। ਫਿਲਹਾਲ ਜੀ ਉਹ ਫਿਲਮ ਦੀ ਸ਼ੂਟਿੰਗ ਕਰਕੇ ਥੋੜਾ ਜਿਹਾ ਫ੍ਰੀ ਹੋਏ ਸੀ, ਡਬਿੰਗ ਵੀ ਚੱਲਦੀ ਪਈ ਸੀ ਵਿੱਚ ਵਿਚਾਲੇ। ਉਹਨਾਂ ਨੂੰ ਜਦੋਂ ਵੀ ਸਮਾਂ ਮਿਲਦਾ ਤੇ ਉਹ ਜਿਹੜਾ ਮਿਨੀ ਵਲੌਗ ਬਣਾਉਂਦੇ ਨਾ, ਉਹ ਲੋਕਾਂ ਨੂੰ ਬਹੁਤ ਚੰਗਾ ਲੱਗਦਾ, ਸਪੈਸ਼ਲੀ ਉਹਨਾਂ ਦੇ ਫੈਨਸ ਨੂੰ। ਦੇਖਿਆ ਕਿ ਨਹੀਂ ਹਜੇ ਤੱਕ? ਓ ਮਾਈ ਗॉड, ਟੇਬਲ ਤੇ ਜਿੰਨਾ ਉਹਨਾਂ ਨੇ ਖਾਣਾ ਸਜਾਇਆ ਹੋਇਆ ਨਾ, ਕਿਆ ਹੀ ਗੱਲਾਂ ਬਾਤਾਂ, ਦਿਲ ਕਰਦਾ ਕਿ ਆਪ ਹੀ ਖਾ ਲਈਏ, ਹੈ ਨਾ ਜੀ। ਸੋ ਦੇਖੋ ਜੀ ਇਹ ਪਿਆਰੀ ਜੀ ਵੀਡੀਓ ਤੇ ਨਾਲ ਦੀ ਨਾਲ ਹੋਰ ਵੀ ਗੱਲਾਂ ਕਰਦੇ ਹਾਂ।
ਆ ਪਾਰਟੀ ਹੋਏਗੀ ਜੀ, ਜ਼ੋਰਦਾਰ ਹੋਏਗੀ, ਓਨਲੀ ਵੈਜ ਪਾਰਟੀ ਹੋਏਗੀ ਜੀ, ਓਨਲੀ ਵੈਜ ਹੋਏਗੀ। ਇਹ ਪਾਰਟੀ ਮੇਰੇ ਵੱਲੋਂ ਹੋਏਗੀ ਜੀ। ਅੱਗੇ ਤੋਂ ਵੀ ਜਿਹੜੀਆਂ ਪਾਰਟੀਆਂ ਹੋਣਗੀਆਂ, ਉਹ ਮੇਰੇ ਵੱਲੋਂ ਹੋਣਗੀਆਂ। ਇੰਨਾ ਖਾਵਣ ਤੋਂ ਬਾਅਦ ਕੋਕ ਵੀ ਤਾਂ ਮੈਂ ਹੀ ਪੀਂਦਾ ਹਾਂ, ਫੋਟੋਆਂ ਵੀ ਮੈਂ ਕਰਾ ਲੈਂਦਾ ਹਾਂ, ਨਾਲੇ ਕੋਕ ਪੀਣ ਨਾਲ ਤੁਹਾਡਾ ਫਲਸਫਾ ਬਾਜ ਬਰੀ ਹੋ ਜਾਂਦਾ ਹੈ। ਭਾਈ ਸਾਹਿਬ, ਜਿਸ ਹਿਸਾਬ ਨਾਲ ਇਹ ਬੰਦਾ ਖਾ ਰਿਹਾ, ਇਹਦਾ ਫਲਸਫਾ ਬਰੀ ਨਹੀਂ ਹੋ ਸਕਦਾ। ਧਗਨ ਤਨਕ ਤਨ ਧਗਨ ਤਨਕ ਤਨ ਧਗਨ ਤਨਕ ਤਨ ਧੰਦੜ ਧੰਦੜ ਧਾ। ਲਾ ਬਈ, ਬਾਰਡਰ ਦੀ ਡਬਿੰਗ ਫਿਨਿਸ਼ ਹੋ ਗਈ ਆ। ਉਹ ਕਹਿੰਦੇ ਇੱਕ ਡਾਇਲੌਗ ਹੋਰ ਕਰ ਦਿਓ। ਮੈਂ ਕਿਹਾ ਹੋਰ ਕਰ ਦਿਆਂਗੇ, ਗੱਲ ਹੀ ਕੋਈ ਨਹੀਂ ਹੈਗੀ। ਲੈ ਵੀ ਆਪਣਾ ਮਿੱਤਰ ਵੀਰ ਅਨੁਰਾਗ ਸਿੰਘ ਵੀਰਾ, ਇਹਨਾਂ ਦੀ ਫਿਲਮ ਆ ਰਹੀ ਆ ਬਾਰਡਰ। ਇਹ ਉਹ ਬੰਦਾ ਵੀਰੋ ਜਿਹਨੇ ਲਿਖਿਆ ਮੈਂ ਹੂੰ ਪੰਜਾਬ ਵੀਰੇ, ਇਰਸ਼ਾਦ ਕਾਮਿਲ ਇਹਨਾਂ ਦਾ ਨਾਮ ਹੈ। ਲੈ ਮੇਰਾ ਵੀਰ ਅੱਡੀਆਂ ਚੱਕ ਚੱਕ ਕੇ ਗਾਣਾ ਸੁਣ ਰਿਹਾ ਇਮਤਿਆਜ਼ ਅਲੀ ਵੀਰਾ, ਸੀਰੀਅਸ ਹੋ ਗਿਆ ਵੀਰੇ। ਇਹ ਫੋਟੋਆਂ ਕਰਾ ਰਹੇ हैं, आओ सजा ले आज को, कल का पता नहीं, कल का छोड़िए जनाब, पल का पता नहीं।